ਵੀਡੀਓ ਦੇ ਵਿੱਚ ਨਾ ਸੜਕ ਦੇ ਉੱਪਰ ਤੁਸੀਂ ਖੱਬੇ ਹੱਥ ਇੱਕ ਬੋਰਡ ਦਾ ਨਿਸ਼ਾਨ ਲੱਗਿਆ ਤੀਰ ਦਾ ਦੇਖ ਰਹੇ ਹੋ। ਇਹਦਾ ਮਤਲਬ ਇਹ ਹੁੰਦਾ ਵੀ ਅੱਗੇ ਮੋੜ ਹੈ। ਪਰ ਜੇ ਸੜਕ ਦੇ ਇੱਕ ਕਿਲੋਮੀਟਰ ਲੰਬੇ ਟੋਟੇ ਦੇ ਵਿੱਚ ਇੰਨੇ ਮੋੜ ਹੋਣ ਕਿ ਸਰਕਾਰ ਓਨੇ ਤੀਰ ਦੇ ਨਿਸ਼ਾਨ ਜਾਂ ਬੋਰਡ ਵੀ ਨਹੀਂ ਲਾ ਸਕਦੀ। ਇਹ ਸੜਕ ਹੈ ਜਿਹੜੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦੀ ਹੈ। ਤੁਸੀਂ ਇਹਦੇ ਮੋੜ ਦੱਸਣੇ ਨੇ ਵੀ ਸੜਕ ਦੇ ਵਿੱਚ ਕਿੰਨੇ ਨੇ। ਕਮੈਂਟ ਦੇ ਵਿੱਚ ਲਿਖ ਕੇ ਸਾਨੂੰ ਭੇਜਣਾ, ਜਿਹਦਾ ਸਹੀ ਉੱਤਰ ਹੋਊਗਾ ਉਹਨੂੰ ਅਸੀਂ ਰਿਪਲਾਈ ਕਰਾਂਗੇ। ਮੈਂ ਇਹ ਦੱਸ ਦਿੰਦਾ ਵੀ ਇਹ ਸੜਕ ਜਿਹੜੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦੀ ਆ, ਤੁਸੀਂ ਇਹ ਸੜਕ ਦਾ ਨਾਂ ਦੱਸਣਾ ਵੀ ਕਿੱਥੇ ਤੋਂ ਕਿੱਥੇ ਨੂੰ ਜਾਂਦੀ ਹੈ। ਜਿਹੜਾ ਸਹੀ ਉੱਤਰ ਦੇਊਗਾ ਉਹਦੇ ਕਮੈਂਟ ਦਾ ਅਸੀਂ ਰਿਪਲਾਈ ਕਰਾਂਗੇ। ਵੀਡੀਓ ਨੂੰ ਪੂਰਾ ਵੇਖਿਓ, ਪੂਰਾ ਦੇਖ ਕੇ ਸੜਕ ਦੇ ਮੋੜ ਗਿਣ ਕੇ ਸਾਨੂੰ ਤੁਸੀਂ ਕਮੈਂਟ ਦੇ ਵਿੱਚ ਦੱਸਿਓ ਵੀ ਕਿੰਨੇ ਮੋੜ। ਧੰਨਵਾਦ ਵੀਡੀਓ ਦੇਖਣ ਲਈ।